ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਸਬਜ਼ੀ ਤੇ ਆਰਗੈਨਿਕ ਸਪਰੇਅ ਕਰਨੀ। ਜਿਹੜਾ ਆਪਣਾ ਆਰਗੈਨਿਕ ਖੇਤ ਆ, ਉਹ ਤੇ ਅੱਜ ਆਪਾਂ ਸਪਰੇਅ ਕਰ ਰਹੇ ਹਾਂ, ਉਹਦੇ ਬਾਰੇ ਦਿਖਾ ਰਹੇ ਹਾਂ। ਇਹ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ, ਆਹ ਸਾਹਮਣੇ ਦੇਖੋ ਤੁਸੀਂ। ਉਹ ਸਾਹਮਣੇ ਇੱਕ ਮੁਲਾਜ਼ਮ ਆਪਣਾ ਦਲੀਪ ਸਪਰੇਅ ਕਰਦਾ। ਉਹ ਇਹ ਆਪਣੀ ਆਰਗੈਨਿਕ ਸਪਰੇਅ ਹੈ, ਜਿਹੜੀ ਆਪਾਂ ਨੇ ਲੱਸੀ, ਹਲਦੀ ਦਾ ਘੋਲ ਅਤੇ ਨਾਲ ਫਿਰ ਇਹਦੇ ਵਿੱਚ ਮਿਲਾਈ ਹੋਈ ਹੈ ਵਰਮੀ ਵਾਸ਼ ਅਤੇ ਨਾਲ ਜਿਹੜਾ ਘੋਲ ਇੱਕ ਆਪਾਂ ਨੇ ਹੋਰ ਬਣਾਇਆ, ਉਹ ਘੋਲ ਹੈਗਾ ਉਹਦਾ ਸਰ੍ਹੋਂ ਦੀ ਖਲ ਦਾ। ਇਹ ਆਪਾਂ ਸਪਰੇਅ ਕਰ ਰਹੇ ਹਾਂ। ਇੱਧਰ ਕਰ ਚੁੱਕੇ ਹਾਂ ਇਹ ਸਾਰਿਆਂ ਤੇ, ਇੱਧਰ ਕਰ ਰਹੇ ਹਾਂ। ਇਹ ਦੋਸਤੋ, ਇਹ ਇੱਕ ਤਾਂ ਮੰਨ ਲਓ ਵੀ ਇਹ ਜਿਹੜੀ ਸਪਰੇਅ ਆ ਹੁਣ ਇੱਕ ਆਰਗੈਨਿਕ ਆ ਇਹ, ਦੂਜੀ ਇਹ ਜਿਹੜੀ ਸੁੰਡੀ ਸਾਂਡੀ ਮਾੜੀ ਮੋਟੀ ਹੁੰਦੀ ਆ, ਇਹ ਇਹਦੇ ਨਾਲ ਖਤਮ ਹੋ ਜਾਂਦੀ ਹੈ। ਬਾਕੀ ਨਾਲ ਤਾਕਤ ਵੀ ਮਿਲਦੀ ਹੈ। ਤਾਕਤ ਜਿਹੜੀ, ਤਾਕਤ ਲਈ ਵਰਮੀ ਵਾਸ਼ ਅਤੇ ਜਿਹੜਾ ਸਰ੍ਹੋਂ ਦੀ ਖਲ ਦਾ ਘੋਲ ਬਣਾਇਆ, ਉਹ ਤਾਕਤ ਲਈ ਹੈ। ਜਿਹੜੀ ਲੱਸੀ ਦਾ ਘੋਲ ਹੈ ਅਤੇ ਹਲਦੀ ਦਾ ਘੋਲ, ਉਹ ਮੰਨ ਲਓ ਵੀ ਇਹ ਜਿਹੜੇ ਇਹਦੇ ਤੇ ਕੋਈ ਕੀੜਾ ਮਕੌੜਾ ਪੈਂਦਾ, ਉਹਨੂੰ ਦੂਰ ਕਰਦੀ ਹੈ। ਇੱਦਾਂ ਹੀ ਇਹ ਹਫ਼ਤੇ 10 ਦਿਨਾਂ ਬਾਅਦ ਕਰੀ ਜਾਂਦੇ ਹਾਂ ਅਸੀਂ ਇਹ ਤੇ। ਹੁਣ ਤੱਕ ਦੂਜੀ ਕੋਈ ਸਪਰੇਅ ਨਹੀਂ ਕਰੀ ਵੀ ਜਿਹੜੀ ਆਪਾਂ ਕਈ ਵਾਰ ਕਾਹਲੀ 'ਚ ਆ ਜਾਂਦੇ ਹਾਂ ਵੀ ਇਹਨੂੰ ਸੁੰਡੀ ਲੱਗ ਗਈ ਜੀ, ਇਹਨੂੰ ਹੁਣ ਕੀਟਨਾਸ਼ਕ ਦਵਾਈ ਕਰੋ। ਜਿਹੜੀ ਦਵਾਈ ਮੰਨ ਲਓ ਵੀ ਕਹਿੰਦੇ ਨੇ ਕੈਮੀਕਲ ਤੋਂ ਤਿਆਰ ਹੋਈ ਹੁੰਦੀ ਹੈ, ਜਿਹੜੀ ਆਪਣੀ ਸਿਹਤ ਲਈ ਹਾਨੀਕਾਰਕ ਹੈ, ਉਹ ਦਵਾਈ ਆਪਾਂ ਇਹਦੇ ਤੇ ਕੋਈ ਨਹੀਂ ਕਰੀ ਹਜੇ ਤੱਕ, ਨਾ ਕਰਨੀ ਆ। ਆਹ ਦਲੀਪ ਕਹਿੰਦਾ ਸੀ, ਕਹਿੰਦਾ ਕਿਹੜੀ ਦਵਾਈ ਛਿੜਕਣੀ ਆ ਵੀ ਜਿਹੜੀ ਇਹ ਤੁਸੀਂ ਉਹ ਕਰਨੀ ਹੈ, ਕਹਿੰਦਾ ਦਵਾਈ ਲਿਆਓ ਪਹਿਲਾਂ ਜਾ ਕੇ। ਮੈਂ ਕਿਹਾ ਲਿਆਉਣੀ ਕਿੱਥੇ ਆ, ਇਹ ਤਾਂ ਆਪਾਂ ਨੇ ਆਪਣੇ ਘਰੋਂ ਹੀ ਤਿਆਰ ਕਰਨੀ ਹੈ।
ਵੀ ਘਰੋਂ ਹੀ ਤਿਆਰ ਕਰਕੇ ਆਪਾਂ ਨੇ ਇਹ ਛਿੜਕਣੀ ਹੈ। ਇਹ ਚੀਜ਼ਾਂ ਭਾਈ ਜਿਹੜੀਆਂ ਆਪਣੇ ਘਰੇਲੂ ਉਹ ਨੇ, ਉਹ ਆਪਾਂ ਘਰੇ ਹੀ ਤਿਆਰ ਕਰ ਲੈਂਦੇ ਹਾਂ। ਆਹ ਦੇਖੋ ਇੱਧਰ ਪਰਲੇ ਪਾਸੇ ਉਹ ਪਾਲਕ ਆ ਸਾਹਮਣੇ, ਗਾਹਾਂ ਧਨੀਆ ਤੇ ਆਹ ਮੇਥੇ ਖੜ੍ਹੇ ਨੇ, ਆਹ ਸਲਗਮ, ਉਹ ਖੜ੍ਹਾ ਉਹ ਚੁਕੰਦਰ, ਮੂਲੀਆਂ ਦੇ ਸਿੰਗਰੇ, ਉਹ ਅੱਗੇ ਹੈਗੀ ਆ ਮੇਥੀ, ਸਾਹਮਣੇ ਪਿਆਜ਼ ਆ, ਗੋਭੀ ਲੱਗੀ ਹੋਈ ਹੈ। ਇੱਧਰ ਆਹ ਟਮਾਟਰਾਂ ਦੀ ਲਾਈਨ ਆ ਇੱਕ। ਆਹ ਦੇਖੋ, ਇਹ ਟਮਾਟਰਾਂ ਦੀ ਲਾਈਨ ਹੈ। ਇੱਧਰ ਲਾਏ ਹੋਏ ਨੇ ਜੀ ਮਟਰ। ਮਟਰ ਕਈ ਵਾਰ ਪਹਿਲਾਂ ਮਰ ਚੁੱਕੇ ਨੇ, ਪਰ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਇਹ ਕਾਮਯਾਬ ਹੋ ਗਏ ਹੋਣਗੇ, ਕਿਉਂਕਿ ਵੱਧ ਰਹੇ ਨੇ ਹੁਣ ਤਾਂ। ਪਹਿਲਾਂ ਇਹ ਤਾਂ ਕਰਕੇ ਥੋੜ੍ਹਾ ਜਿਹਾ ਇਹਨਾਂ 'ਚ ਉਹ ਹੋ ਗਿਆ ਵੀ ਉਦੋਂ ਟੈਂਪਰੇਚਰ ਜ਼ਿਆਦਾ ਸੀ, ਟੈਂਪਰੇਚਰ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਤਾਂ ਇਹ ਥੋੜ੍ਹੇ ਜਿਹੇ ਤਾਂ ਹੀ ਮਰੀ ਜਾਂਦੇ ਤੇ। ਹੁਣ ਟੈਂਪਰੇਚਰ ਵੀ ਠੀਕ ਹੈ, ਕਿਉਂਕਿ ਮਹੀਨਾ ਵੀ ਆਪਣਾ ਨਵੰਬਰ ਦਾ ਚੱਲਦਾ। ਅਸੀਂ ਪਹਿਲਾਂ ਅਕਤੂਬਰ 'ਚ ਲਾਏ ਤੇ ਅਕਤੂਬਰ ਦੇ ਮਹੀਨੇ ਥੋੜ੍ਹੇ ਜਿਹੇ ਇਹ ਜ਼ਿਆਦਾ ਟੈਂਪਰੇਚਰ ਕਰਕੇ ਇੱਕ ਦੋ ਵਾਰੀ ਮਰ ਵੀ ਗਏ ਨੇ। ਹੁਣ ਜਾਣੀ ਟੈਂਪਰੇਚਰ ਠੀਕ ਹੋਣ ਕਰਕੇ ਹੁਣ ਚੱਲ ਪਏ ਇਹ। ਪਹਿਲਾਂ ਕਈ ਕਹਿੰਦੇ ਤੇ ਵੀ ਥੱਲੇ ਸਿਉਂਕ ਹੋਊਗੀ ਜੀ, ਫਲਾਣਾ ਹੋਊਗਾ, ਇਹ ਕਈ ਲੋਕਾਂ ਦੀ ਸੋਚ ਮੁਤਾਬਕ ਉਹ ਕਹੀ ਗਏ ਨੇ ਵੀ ਇਹਦੇ ਥੱਲੇ ਸਿਉਂਕ ਹੋਊਗੀ ਜੀ। ਮੈਂ ਕਿਹਾ ਸਿਉਂਕ ਸਾਂਕ ਕੁਛ ਨਹੀਂ ਕਰਦੀ ਹੁੰਦੀ, ਹਰੀ ਚੀਜ਼ ਨੂੰ ਕਦੇ ਵੀ ਸਿਉਂਕ ਨਹੀਂ ਪੈਂਦੀ ਹੁੰਦੀ। ਜਿਹੜੀ ਮੰਨ ਲਿਆ ਚੀਜ਼ ਸੁੱਕਣੇ ਵਾਲੀ ਹੈ, ਸੁੱਕੀ ਹੋਈ ਆ, ਉਹਨੂੰ ਜ਼ਿਆਦਾ ਸਿਉਂਕ ਖਾਂਦੀ ਹੁੰਦੀ ਹੈ, ਜਿਹੜੀ ਹਰੀ ਆ ਉਹਨੂੰ ਨਹੀਂ ਖਾਂਦੀ ਹੁੰਦੀ। ਇਸ ਕਰਕੇ ਇਹ ਆਪਣਾ ਤਜਰਬੇ ਮੁਤਾਬਕ ਹੁਣ ਇਹ ਚੱਲ ਪਏ। ਬਾਕੀ ਹੋਰ ਆਹ ਦੇਖੋ ਸਾਹਮਣੇ ਦਲੀਪ ਕਰਦਾ ਸਪਰੇਅ। ਦਲੀਪ,
ਹਾਂਜੀ।
ਕਿੱਦਾਂ ਲੱਗਦਾ ਹੁਣ ਆਹ ਮਟਰ ਮੁਟਰ?
बढ़िया लग रहा है।
ਹਾਂ, ਠੀਕ ਹੈ ਹੁਣ?
ठीक है।
ਆ ਪੈਰ ਦੇਖ ਕੇ ਧਰ ਇਹਨਾਂ ਤੇ। ਪਰਲੇ ਪਾਸੇ ਹੋ ਜਾ, ਕੋਈ ਜ਼ਰੂਰੀ ਆ ਵੀ ਇਹ 'ਚ ਉਹ ਕਰਨਾ?
ਇਹਨਾਂ ਦੀ ਇੱਕ ਵਾਰੀ ਗਡਾਈ ਕਰਾ ਚੁੱਕੇ ਹਾਂ, ਹੁਣ ਦੇਖਦੇ ਹਾਂ ਫਿਰ ਹੁਣ ਬੱਤ ਜੀ ਆ ਕੇ ਫੇਰ ਕਰਾ ਦਿੰਦੇ ਹਾਂ ਦੁਬਾਰਾ ਗਡਾਈ। ਆਹ ਸਾਹਮਣੇ ਗਾਜਰਾਂ ਤੇ ਮੂਲੀਆਂ ਲਾਈਆਂ ਹੋਈਆਂ ਨੇ। ਆਹ ਜਿਹੜੀ ਤੁਹਾਨੂੰ ਦਿਖਾਉਂਦਾ ਤੀ ਮੈਂ, ਆਹ ਦੇਖੋ ਤਕਰੀਬਨ ਬੇਲਾਂ ਤੇ ਕੱਦੂ ਲੱਗੇ ਹੋਏ ਨੇ। ਇਹ ਆਪਾਂ ਨੇ ਜਿਹੜੇ ਗਰਮੀ ਟਾਈਮ ਕੱਦੂ ਲਾਏ ਹੋਏ ਤੇ, ਉਹਨਾਂ ਕੱਦੂਆਂ ਦੇ ਜਦੋਂ ਬੇਲਾਂ ਖਤਮ ਹੋ ਗਈਆਂ ਪਿੱਛੇ ਬਾਰਿਸ਼ ਤੋਂ ਬਾਅਦ, ਉਹਨਾਂ ਦੇ ਕਾਫੀ ਵੱਡੇ ਵੱਡੇ ਕੱਦੂ ਹੈਗੇ ਤੇ ਵਿੱਚ ਜਿਹੜੇ ਪੱਕੇ ਹੋਏ ਤੇ, ਬਾਕੀ ਤਾਂ ਤੋੜ ਲਏ ਤੇ ਕੁਛ ਰਹਿ ਗਏ ਤੇ ਉਹ ਕੱਦੂਆਂ ਦੇ ਬੀਜ ਵਿੱਚ ਵਾਹੇ ਗਏ, ਉਹੀ ਜੰਮੇ ਹੋਏ ਨੇ। ਆਹ ਦੇਖੋ, ਆਹ ਤਰਬੂਜਾਂ ਦੀ ਵੇਲ ਹੈ। ਇੱਦਾਂ ਹੀ ਇਹ ਸਾਰੇ ਉਹ ਨੇ। ਆਹ ਗਾਜਰਾਂ ਨੇ ਦੇਖ ਲਾ, ਮੌਸਮ ਦੇ ਲਿਹਾਜ਼ ਮੁਤਾਬਕ ਇਹ ਹੁਣ ਚੱਲ ਪਈਆਂ, ਪਹਿਲਾਂ ਰੁਕੀਆਂ ਹੋਈਆਂ ਤੀਆਂ। ਪਹਿਲਾਂ ਇਹ ਗਰਮੀ ਕਾਰਨ ਇਹ ਵੱਧਦੀਆਂ ਨਹੀਂ ਤੀਆਂ, ਊਈਆਂ ਮਚੂੜ ਜਿਹੀਆਂ ਹੋਈਆਂ ਖੜ੍ਹੀਆਂ ਤੀਆਂ। ਹੁਣ ਆਹ ਮੂਲੀਆਂ ਵੀ ਚੱਲ ਪਈਆਂ, ਪਹਿਲਾਂ ਮੂਲੀਆਂ ਵੀ ਇੱਦਾਂ ਦੀਆਂ ਥੋੜ੍ਹੀਆਂ ਜਿਹੀਆਂ ਰੁਕੀਆਂ ਜਿਹੀਆਂ ਹੋਈਆਂ ਤੀਆਂ। ਸਮੇਂ ਦੇ ਮੁਤਾਬਕ ਹਰ ਚੀਜ਼ ਆਪਣੇ ਆਪ ਨੂੰ ਜਦੇ ਢਾਲਦੀ ਆ, ਜਦੋਂ ਉਹਦਾ ਟਾਈਮ ਆਉਂਦਾ। ਹੋਰ ਦੋਸਤੋ, ਦੱਸਿਓ ਕਿੱਦਾਂ ਲੱਗੀ ਵੀਡੀਓ ਸਾਡੀ, ਵੀਡੀਓ ਬਾਰੇ ਆਪਣੇ ਵਿਚਾਰ ਦੱਸਿਓ, ਕਮੈਂਟ ਕਰਿਓ, ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਦੋਸਤ ਜੁੜੇ ਨੇ, ਉਹ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਬਾਕੀ ਲਾਈਕ ਦਾ ਵੀ ਬਟਨ ਜ਼ਰੂਰ ਦੱਬਿਆ ਕਰੋ, ਤਾਂ ਕਿ ਸਾਨੂੰ ਜਿਹੜੀ ਇਹ ਤੋਂ ਐਨਰਜੀ ਮਿਲਣੀ ਹੈ, ਉਹ ਸਾਨੂੰ ਐਨਰਜੀ ਮਿਲੇ। ਦੋਸਤੋ, ਐਨਰਜੀ ਵੀ ਸਾਨੂੰ ਤਾਂ ਹੀ ਮਿਲਦੀ ਹੈ ਜਦੋਂ ਤੁਸੀਂ ਲਾਈਕ ਤੇ ਕਮੈਂਟ ਦਾ ਕੋਈ ਕਰਦੇ ਹੋ। ਇਹਦੇ ਨਾਲ ਸਾਨੂੰ ਇੱਕ ਆਕਸੀਜਨ ਮਿਲ ਰਹੀ ਹੈ। ਇਹ ਜ਼ਰੂਰ ਕਰਿਆ ਕਰੋ, ਦੱਸਿਆ ਕਰੋ, ਜੋ ਕੋਈ ਵਾਧਾ ਘਾਟਾ ਹੁੰਦੀਆਂ ਨੇ ਉਹਦੇ ਬਾਰੇ ਜ਼ਰੂਰ ਦੱਸਿਆ ਕਰੋ। ਕਈ ਵਾਰ ਆਪਾਂ ਜਾ ਕੇ ਜਾਂਦੇ ਹਾਂ ਵੀ ਕਿਉਂ ਹੈ ਇੱਦਾਂ, ਦੱਸਣਾ ਨਹੀਂ, ਦੱਸਿਆ ਕਰੋ ਜ਼ਰੂਰ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਅਸੀਂ ਤਹਿ ਦਿਲੋਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।